ਰਵਨੀਤ ਸਿੰਘ ਬਿੱਟੂ ਨੇ ਰੇਲਵੇ ਸਟੇਸ਼ਨ ਚੰਡੀਗੜ੍ਹ ਦਾ ਦੌਰਾ ਕੀਤਾ ਹੈ। ਉਹਨਾਂ ਕਿਹਾ ਕਿ ਇੱਥੇ ਏਅਰਪੋਰਟ ਵਾਲੇ ਪਾਸੇ ਸਹੂਲਤਾਂ ਨਹੀਂ ਨੇ, ਜਿਸ ਤਹਿਤ ਚੰਡੀਗੜ੍ਹ ਦੇ ਲਈ ਚਾਰ ਸੌ ਬਾਹਠ ਕਰੋੜ ਰੁਪਏ ਖਰਚ ਕੀਤੇ ਜਾਣਗੇ। ਤਾਂ ਐਨਡੀਏ ਨੇ ਫੈਸਲਾ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਇੱਕ ਸ਼ਾਨਦਾਰ ਰੇਲਵੇ ਸਟੇਸ਼ਨ ਹੋਵੇਗਾ। ਬਿੱਟੂ ਨੇ ਦੱਸਿਆ ਕਿ ਸਟੇਸ਼ਨ ਦੇ ਦੋ ਪਾਸੇ ਨੇ, ਜਿਸ ਦਾ ਇੱਕ ਪਾਸਾ ਪੰਚਕੂਲਾ ਹੈ ਤੇ ਜਿਸ ਦੇ ਵਿੱਚ ਕਾਲਾਗਰਾਮ ਤੋਂ ਸੜਕ ਵੀ ਰੇਲਵੇ ਸਟੇਸ਼ਨ ਦੇ ਨਾਲ ਜੁੜੀ ਹੋਈ ਹੈ। ਜਿਸ ਦੇ ਵਿੱਚ ਤੀਹ ਲਿਫਟਾਂ ਲਗਾਈਆਂ ਜਾ ਰਹੀਆਂ ਨੇ ਤੇ ਦੋਵਾਂ ਇਮਾਰਤਾਂ ਨੂੰ ਜੋੜਨ ਦੇ ਲਈ ਜੋ ਪੁਲ ਬਣਾਇਆ ਜਾਵੇਗਾ, ਉਸ ਪੁਲ ਤੋਂ ਵੀ ਮਨਮੋਹਕ ਨਜ਼ਾਰਾ ਦੇਖਣ ਨੂੰ ਮਿਲੇਗਾ ਅਤੇ ਇੱਕ ਡਿਜੀਟਲ ਸਕਰੀਨ ਹੋਵੇਗੀ ਜੋ ਪਲੇਟਫਾਰਮ ਤੇ ਬੈਠਣ ਤੋਂ ਲੈ ਕੇ ਆਰਾਮ ਕਰਨ ਤੱਕ। ਰਿਟਾਇਰਿੰਗ ਰੂਮ ਵੀ ਬਹੁਤ ਖਾਸ ਹੋਣਗੇ। ਤਾਂ ਹੋਰ ਉਹਨਾਂ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਕੱਲ੍ਹ ਹੀ ਮੈਂ ਲੁਧਿਆਣੇ ਗਿਆ, ਪੰਜ ਸੌ ਕਰੋੜ ਰੁਪਈਆ ਲੱਗ ਰਿਹਾ ਰੇਲਵੇ ਸਟੇਸ਼ਨ ਤੇ। ਅੱਜ ਮੈਂ ਇੱਥੇ ਡੀਆਰਐਮ ਸਾਹਿਬ ਤੇ ਸਾਰੇ ਅਸੀਂ ਹੁਣੀ ਸਾਰਾ ਸਰਵੇ ਇੰਸਪੈਕਸ਼ਨ ਕਰਕੇ ਆਏ ਹਾਂ। ਇਸ ਤਰੀਕੇ ਦਾ ਯਾਰ ਤੁਸੀਂ ਬਹੁਤ ਤੁਹਾਡੇ ਕੈਮਰੇ ਕਵਰ ਕੀਤੇ ਹੋਣਗੇ। ਚਾਰ ਸੌ ਬਾਹਠ ਕਰੋੜ ਰੁਪਈਆ ਇਹਦੇ ਉੱਤੇ ਲੱਗ ਰਿਹਾ ਵਰਲਡ ਕਲਾਸ। ਤੇ ਤਕਰੀਬਨ ਇਹਦੀ ਮੈਂ ਖਾਸੀਅਤ ਜ਼ਰੂਰ ਦੱਸਾਂ, ਤੁਸੀਂ ਹੈਰਾਨ ਹੋਵੋਗੇ, ਜਿਹੜਾ ਦੋ ਸਾਈਡਾਂ ਏ, ਉਧਰੋਂ ਪੰਚਕੂਲਾ ਸਾਈਡ ਕਹਿ ਦਿੰਦੇ ਆ, ਇਧਰੋਂ ਆ ਚੰਡੀਗੜ੍ਹ ਵਾਲੇ, ਐਡੀ ਵੱਡੀ ਸਪੇਸ। ਇੱਕ ਤਾਂ ਪਹਿਲਾਂ ਰਾਹ ਦੀ ਮੈਂ ਗੱਲ ਦੱਸਾਂ, ਜਿਹੜਾ ਇਧਰੋਂ ਤਾਂ ਰਾਹ ਆ ਰਿਹਾ, ਪੰਚਕੂਲੇ ਸਾਈਡ ਵੀ ਜਿਹੜਾ ਆਪਣਾ ਭਵਨ ਬਣਿਆ ਜਿੱਥੋਂ ਰਾਹ ਆ ਰਿਹਾ ਜੀ, ਕੀ ਨਾਮ ਉਹਦਾ, ਕਲਾਗ੍ਰਾਮ, ਕਲਾਗ੍ਰਾਮ ਤੋਂ ਅਲੱਗ ਰੋਡ ਆ ਜਿਹੜੀ, ਉਹ ਪੰਚਕੂਲੇ ਸਾਈਡ ਅਲੱਗ ਨਿਕਲ ਰਹੀ ਹੈ। ਉਹ ਆ ਕੇ ਉਧਰਲੀ ਸਾਈਡ ਬੜੀ ਵੱਡੀ ਪਾਰਕਿੰਗ ਏਰੀਆ ਹੈ, ਗ੍ਰੀਨ ਏਰੀਆ ਹੈ, ਜਿਹਦੇ ਵਿੱਚ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ, ਤਕਰੀਬਨ G plus three station ਇਹਦੀ ਬਿਲਡਿੰਗ ਆ। ਤੁਸੀਂ ਸੱਠ ਮੀਟਰ ਬਾਈ ਬਿਆਲੀ ਮੀਟਰ ਦੋਨੋਂ ਪਾਸੇ ਚੰਡੀਗੜ੍ਹ ਤੇ ਪੰਚਕੂਲਾ ਦੇ ਸਾਈਡ ਤੇ ਤੀਹ ਲਿਫਟਾਂ, ਜਿਹੜੀਆਂ ਇੱਕ ਦੋ ਲਿਫਟ ਲਾ ਕੇ ਕਹਿੰਦੇ ਸੀ ਜੀ ਬਹੁਤ ਵੱਡੀ ਤਬਦੀਲੀ ਆ ਗਈ, ਤੀਹ ਲਿਫਟ ਜਿਹੜੀਆਂ ਨੇ ਉਹ ਉਰੇ ਲੱਗ ਰਹੀ। ਤੇ ਤਕਰੀਬਨ ਦੋ ਐਫ ਓ ਬੀਜ਼ ਜਿਹੜੇ ਬਾਰਾਂ ਬਾਰਾਂ ਮੀਟਰ ਦੇ ਆ। ਤੁਸੀਂ ਆਮ ਤੌਰ ਤੇ ਉਰੇ ਪਹਿਲਾਂ ਜਿਹੜਾ ਬਣਿਆ ਉਹ ਛੇ ਮੀਟਰ ਦਾ, ਬਾਰਾਂ ਬਾਰਾਂ ਮੀਟਰ ਦੇ, ਤੇ ਜਿਹੜਾ ਦੋਨੋਂ ਨੂੰ ਪੰਚਕੂਲੇ ਸਾਈਡ ਵਾਲੇ ਤੇ ਚੰਡੀਗੜ੍ਹ ਸਾਈਡ ਵਾਲੇ ਨੂੰ ਜਿਹੜੀ ਬਿਲਡਿੰਗ ਨੂੰ ਵਿਚਾਲੇ ਜੋੜਨਾ ਹੈ, ਜਿਹਨੂੰ ਉਹ ਤਕਰੀਬਨ ਬਹੱਤਰ ਫੁੱਟ ਬਾਏ ਮੀਟਰ ਬਾਏ ਅੱਸੀ ਮੀਟਰ ਕਨਕੋਰਸ ਉਹਨੂੰ ਕਹਿੰਦੇ ਆ, ਜਿਹੜਾ ਜਿਹੜੀਆਂ ਥੱਲੇ ਟਰੈਕ ਨੇ ਜਿਹੜੇ, ਉਹ ਟਰੈਕ ਨੂੰ ਦੋਨੋਂ ਬਿਲਡਿੰਗਾਂ ਨੂੰ ਜੋੜੇਗੀ। ਤੇ ਉਹ ਜਿਹੜਾ ਕਨਕੋਰਸ ਹੋਏਗਾ ਬਹੱਤਰ ਬਾਏ ਅੱਸੀ ਮੀਟਰ ਦਾ, ਉਹਦੇ ਵਿੱਚ ਉੱਤੇ ਜਿਵੇਂ ਏਅਰਪੋਰਟ ਤੇ ਤੁਸੀਂ ਬੈਠਦੇ ਹੋ ਉਸ ਤਰੀਕੇ ਨਾਲ ਤੁਸੀਂ ਦੋਨੋਂ ਪਾਸੇ ਵਿਊ ਹੋਣਗੇ। ਇੱਧਰ ਨੂੰ ਤੁਸੀਂ ਦੇਖੋ ਹਿਮਾਚਲ ਵੱਲ ਨੂੰ, ਇੱਧਰ ਨੂੰ ਦੇਖੋ ਤੁਸੀਂ ਪੰਜਾਬ ਵੱਲ ਨੂੰ, ਤੇ ਉਹਦੇ ਉੱਤੇ ਹਰ ਚੀਜ਼ ਉੱਥੇ ਡਿਜੀਟਲ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆ, ਕਿਹੜੀ ਟ੍ਰੇਨ ਕਿਹੜੇ ਪਲੇਟਫਾਰਮ ਤੇ ਆ, ਉੱਥੇ ਅਲੱਗ-ਅਲੱਗ ਤੁਹਾਡੇ ਟੀਵੀਜ਼ ਲੱਗੇ ਹੋਣਗੇ, ਵਰਲਡ ਕਲਾਸ ਚੇਅਰਸ ਜਿਹੜੀਆਂ ਏਅਰਪੋਰਟ ਤੇ ਨੇ ਉਹ ਜਗ੍ਹਾ ਤੇ ਲੱਗੀਆਂ ਹੋਣਗੀਆਂ, ਜਿਹੜਾ ਦੋਨਾਂ ਨੂੰ ਜੋੜੇਗੀ। ਉੱਥੇ ਜਿੰਨਾ ਚਿਰ ਮਰਜ਼ੀ ਘੰਟੇ ਤੁਸੀਂ ਬੈਠੋ, ਜਿਹਦਾ ਟਾਈਮ ਆ। ਨਾਲ ਹੀ ਤੁਸੀਂ ਦੇਖਿਆ ਅਸੀਂ ਰਿਟਾਇਰਿੰਗ ਰੂਮ ਜਿਹੜੇ ਬਣ ਰਹੇ ਆ, ਜਿਵੇਂ ਕੋਈ ਸਿਮਲਾ ਗਿਆ ਹੈ ਸਮਝੋ, ਕੋਈ ਮਨਾਲੀ ਗਿਆ ਹੈ ਘੁੰਮਣ, ਉਹ ਵਾਪਸ ਚਾਹੇ ਚੰਡੀਗੜ੍ਹ ਹੀ ਰਹਿ ਰਿਹਾ, ਚੰਡੀਗੜ੍ਹ ਬਾਰਾਂ ਵਜੇ ਜਿਹੜਾ ਚੈੱਕ ਇਨ ਜਿਹੜਾ ਟਾਈਮ ਹੁੰਦਾ ਹੈ, ਬਾਰਾਂ ਵਜੇ ਹੋਟਲ ਜੇ ਕਿਤੇ ਉਹ ਰਹਿ ਰਿਹਾ ਤੇ ਉਦੋਂ ਬਾਅਦ ਉਹਦੀ ਟ੍ਰੇਨ ਸ਼ਾਮ ਨੂੰ ਆ ਜਾਂ ਦੁਪਹਿਰ ਨੂੰ ਆ, ਉਹਦੇ ਕੋਲ ਵਿੱਚ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਦਾ ਟਾਈਮ, ਜਿੰਨਾ ਚਿਰ ਪੂਰੀ ਪੱਕੀ ਸਟੀਕ ਇਨਫੋਰਮੇਸ਼ਨ ਗੱਲ ਮੂਹਰੇ ਨਾ ਆਵੇ। ਪਰ ਹਾਂ, ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਸੇ ਤਰੀਕੇ ਨਾਲ ਇਨਵੈਸਟੀਗੇਸ਼ਨ, ਉਸੇ ਸ਼ੱਕ ਦੇ ਨਾਲ, ਉਸੇ ਸਬੂਤਾਂ ਦੇ ਨਾਲ ਉਧਰ ਨੂੰ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ।
ਬਿੱਟੂ ਜੀ, ਆਪਾਂ ਚੰਡੀਗੜ੍ਹ ਦੀ ਗੱਲ ਕੀਤੀ, ਤੁਸੀਂ ਲੁਧਿਆਣੇ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਸਟੇਸ਼ਨਸ ਪੰਜਾਬ 'ਚ ਖਾਸ ਕਰ ਅਪਗ੍ਰੇਡ ਕਰ ਰਹੇ ਹੋਗੇ? ਕਿਉਂਕਿ ਜੇ ਆਪਾਂ ਟ੍ਰੇਡਿੰਗ ਦੀ ਗੱਲ ਕਰਦੇ ਹਾਂ, ਵਪਾਰ ਦੀ ਗੱਲ ਕਰਦੇ ਹਾਂ, ਹਾਲਾਂਕਿ ਬੰਦ ਹੈ, ਬਾਰਡਰ ਸਟੇਟ ਹੈ, ਪਰ ਜੇ ਅੱਗੇ ਅਸਲੀ ਵਿਜ਼ਨ ਦੇਖੀਏ ਤਾਂ ਜੇ ਖੁੱਲਦਾ ਹੈ ਤਾਂ ਫਿਰ ਫਾਇਦਾ ਤਾਂ ਹੋਏਗਾ।
ਨਹੀਂ ਨਹੀਂ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇਹਦੇ ਲਈ ਤਕਰੀਬਨ ਜਿਹੜਾ ਇਹ ਜਿਵੇਂ ਮੈਂ ਕੱਲ੍ਹ ਹੀ ਅਜੇ ਪਰਸੋਂ ਹੀ ਮੀਟਿੰਗ ਕਰ ਰਿਹਾ ਸੀ, ਕੋਈ ਐਸਾ ਸਟੇਸ਼ਨ ਹੈ ਹੀ ਨਹੀਂ। ਜੇ ਜਲੰਧਰ ਦੀ ਗੱਲ ਕਰੀਏ, ਜਲੰਧਰ ਕੈਂਟ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਉਦੋਂ ਬਾਅਦ ਧੂਰੀ ਦੀ ਗੱਲ ਕਰੀਏ, ਸੰਗਰੂਰ ਦੀ ਗੱਲ ਕਰੀਏ, ਬਰਨਾਲੇ ਦੀ ਕਰੀਏ, ਨਾਲ ਆਪਣੇ ਰੋਪੜ ਦੀ ਕਰੀਏ, ਨੰਗਲ ਦੀ ਕਰੀਏ, ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਤਕਰੀਬਨ ਪੰਜਾਬ 'ਚ ਹੀ ਜੇ ਗੱਲ ਮੈਂ ਕਰਾਂ, ਤਕਰੀਬਨ ਤਕਰੀਬਨ ਤੇਤੀ ਸਟੇਸ਼ਨ ਨੇ ਜਿਹੜਿਆਂ ਦੇ ਉੱਤੇ ਪੰਦਰਾਂ ਸੌ ਕਰੋੜ ਤੋਂ ਉੱਤੇ ਜਿਹੜਾ ਏ ਉਹ ਕੰਮ ਜਿਹੜਾ ਏ ਉਹ ਸ਼ੁਰੂ ਹੋ ਚੁੱਕਿਆ ਏ। ਪੰਜਾਬ ਦੇ ਵਿੱਚ ਦੂਜਿਆਂ ਨਾਲੋਂ ਜ਼ਿਆਦਾ ਹਰ ਸਟੇਸ਼ਨ ਤੇ ਤੁਸੀਂ ਦੇਖੋਗੇ ਟੈਂਡਰ ਪ੍ਰੋਸੈਸ ਨਹੀਂ, ਕੰਮ ਸਾਰਾ ਜਿਹੜਾ ਏ ਉਹ ਚੱਲ ਵੀ ਰਿਹਾ ਏ।
ਬਿੱਟੂ ਜੀ, ਇੱਕ ਅ, ਜਦੋਂ ਜਲੰਧਰ ਤੋਂ ਫਿਰੋਜ਼ਪੁਰ ਜਾਈਏ, ਮੋਸਟਲੀ ਸਿੰਗਲ ਟਰੈਕ ਹੈ, ਕ੍ਰੋਸਿੰਗ ਵੇਲੇ ਅੱਧਾ ਅੱਧਾ ਘੰਟਾ ਟ੍ਰੇਨ ਖੜੀ ਰਹਿੰਦੀ ਹੈ। ਉਹਨੂੰ ਕੋਈ ਡਬਲ ਕਰਨ ਦਾ ਕੋਈ ਪਲਾਨ ਹੈ? ਕਿਉਂਕਿ ਸਿੰਗਲ ਟਰੈਕ ਟਰੈਕ ਹੋਣ ਦੀ ਵਜ੍ਹਾ ਕਰਕੇ ਮੁਸਾਫਰ ਬਹੁਤ ਪਰੇਸ਼ਾਨ ਹੁੰਦਾ ਟ੍ਰੇਨ।
ਨਹੀਂ, ਅਸੀਂ ਉਹਦੇ ਵਿੱਚ ਬਿਲਕੁਲ ਡਬਲਿੰਗ ਦਾ ਜਿਹੜਾ ਕੰਮ ਉਹ ਬੜਾ ਤੇਜ਼ੀ ਦਾ ਉੱਥੋਂ ਚੱਲ ਰਿਹਾ ਲੁਧਿਆਣੇ ਤੋਂ ਉਧਰਲੇ ਪਾਸੇ ਨੂੰ। ਅਸੀਂ ਪਹਿਲਾਂ ਕਿਲ੍ਹਾ ਰਾਏਪੁਰ ਤੱਕ ਪਹੁੰਚੇ ਹਾਂ, ਅਜੇ ਅਸੀਂ ਮੁੱਲਾਂਪੁਰ ਤੱਕ ਪਹੁੰਚੇ ਹਾਂ। ਪਰ ਇਹ ਗੱਲ ਤੁਹਾਡੀ ਠੀਕ ਆ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਕਈ ਸਮੱਸਿਆਵਾਂ ਹੈਗੀਆਂ ਨੇ, ਅਸੀਂ ਬਣਾਉਣਾ ਚਾਹੁੰਦੇ ਹਾਂ ਬੜੀ ਤੇਜ਼ੀ ਨਾਲ, ਪਰ ਇੱਥੇ ਕਈ ਜ਼ਮੀਨਾਂ ਦੇ ਇਸ਼ੂ ਨੇ ਜਿਹਦੇ ਵਿੱਚ ਕਈ ਇਸ਼ੂ ਨੇ। ਮੈਂ ਹਜੇ ਉਹ ਪੋਲੀਟੀਕਲ, ਕਿਉਂਕਿ ਅੱਜ ਉਹ ਫੰਕਸ਼ਨ ਨਹੀਂਗਾ, ਮੈਂ ਉਹ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਪਰ ਜ਼ਰੂਰਤ ਹੰਡਰਡ ਪਰਸੈਂਟ ਆ, ਅਸੀਂ ਉਸ ਪਾਸੇ ਨੂੰ ਅੱਗੇ ਜਿਹੜਾ ਹੈ ਉਹ ਵਧ ਰਹੇ ਹਾਂ।
ਕੋਈ ਕੋਈ ਐਸਾ ਇੱਕ ਮਿੰਟ ਸਰ, ਕੋਈ ਐਸਾ ਪ੍ਰੋਵੀਜ਼ਨ ਕੋਈ ਐਸਾ ਪ੍ਰੋਵੀਜ਼ਨ ਵੀ ਹੈ ਕਿ ਜਿਵੇਂ ਕਿਸਾਨ ਅੰਦੋਲਨ ਕਰਦੇ ਆ, ਹਮੇਸ਼ਾ ਆ ਕੇ ਟਰੈਕ ਤੇ ਬੈਠ ਜਾਂਦੇ ਆ, ਨੁਕਸਾਨ ਰੇਲਵੇ ਨੂੰ ਹੁੰਦਾ, ਕੀ ਉਹ ਨੁਕਸਾਨ ਜਿਹੜਾ ਉਹ ਪੰਜਾਬ ਗਵਰਨਮੈਂਟ ਦੇ ਸਿਰ ਪਾਉਣ ਦਾ ਕੋਈ ਜ਼ਰੀਆ ਹੈ?
ਤੇ ਆ ਇੱਕ ਮਿੰਟ,
ਕਿਉਂਕਿ ਹੁਣ ਫਿਰ ਕਿਸਾਨ ਕਿਸਾਨ ਫਿਰ ਬੈਠ ਰਹੇ, ਕਿਸਾਨ ਕਿਸਾਨ ਫਿਰ ਬੈਠ ਰਹੇ।
ਮੈਂ ਮੈਂ ਸਾਰੀ ਮੈਂ ਪੋਲੀਟੀਕਲ ਸਾਰੀਆਂ ਗੱਲਾਂ ਕਰਦਾ ਹਜੇ ਮੈਂ ਕੋਈ ਫਿਰ ਰੇਲਵੇ ਅਫਸਰ ਅੰਦਰ ਚਲੇ ਜਾਣਗੇ ਤੇ ਕੋਈ ਇਹ ਮੈਂ ਸਾਰੀਆਂ ਗੱਲਾਂ ਦਾ ਜਵਾਬ ਦਊਂਗਾ। ਜੇ ਕੋਈ ਸੰਬੰਧਿਤ ਕੋਈ ਮਹਿਕਮੇ ਦੀ ਕੋਈ ਗੱਲ ਹੈ ਤਾਂ ਹੋਰ
ਨਹੀਂ, ਇਹ ਇਸੇ ਨਾਲ ਹੀ ਹੈ ਕਿ ਟਰੈਕ ਦੇ ਉੱਤੇ ਕਿਸਾਨ ਫਿਰ ਬੈਠ ਰਹੇ।
ਉਹ ਦੱਸ ਦਿਓ ਸਰ, ਚੰਡੀਗੜ੍ਹ ਰਾਜਪੁਰਾ,
ਉਹ ਵੀ ਦੇਖੋ,
ਚੰਡੀਗੜ੍ਹ ਰਾਜਪੁਰਾ ਨੂੰ ਜੋੜਨ ਵਾਸਤੇ
ਨਹੀਂ, ਜਿਹੜਾ
ਮੇਰਾ ਤਾਂ ਸੁਪਨਾ ਹੀ ਇਹ ਹੋਊਗਾ ਜੇ ਮੈਂ ਇੱਕ ਕੰਮ ਜੇ ਮੈਂ ਸੋਚਾਂ।
ਕੋਈ।